DELHI CRIME NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇਵਾਲਾ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ fazilka ਬਾਰਡਰ ਤੇ ਵਸਿਆ ਹੋਇਆ ਇੱਕ fazilka ਦਾ ਜਿਹੜਾ ਪਿੰਡ ਕਪੂਲਸ਼ਾਹ ਹਠਾੜ, ਉੱਥੇ ਅਸੀਂ ਇੱਕ ਪਰਿਵਾਰ 'ਚ ਪਹੁੰਚੇ ਹਾਂ ਜਿੱਥੇ ਕਾਫੀ ਆਸ-ਪਾਸ ਦੇ ਪਿੰਡ, ਜਿਵੇਂ ਪੱਕਾ ਚਿਸ਼ਤੀ 'ਚ ਅਸੀਂ ਗਏ, ਉੱਥੇ ਵੀ ਕਾਫੀ ਲੋਕਾਂ ਨਾਲ ਗੱਲਬਾਤ ਹੋਈ। ਤੋਂ ਜਿਹੜਾ ਪਾਕਿਸਤਾਨ ਦਾ ਔਰ ਭਾਰਤ ਦਾ ਜੰਗ ਦਾ ਮੈਦਾਨ ਜਾਰੀ ਹੈ, ਉਹਦੇ ਡਰ ਦੇ ਕਾਰਨ ਬਹੁਤ ਸਾਰੇ ਲੋਕ ਆਪਣੇ ਘਰ ਛੱਡ ਕੇ ਆਪਣਾ ਸਮਾਨ, ਬੱਚੇ, ਪਸ਼ੂ ਲੈ ਕੇ ਜਿਹੜੇ ਘਰੋਂ ਬੇਘਰ ਹੋ ਰਹੇ ਆ, ਰਿਸ਼ਤੇਦਾਰੀਆਂ 'ਚ ਦੂਰ ਦਰਾਡੇ ਜਾ ਰਹੇ ਨੇ। ਉਸੇ ਤਰ੍ਹਾਂ ਅਸੀਂ ਕਪੂਰ ਸ਼ਾਹ ਹਠਾੜ ਦੇ ਪਿੰਡ ਵੀ ਇੱਕ ਪਰਿਵਾਰ ਕੋਲੇ ਪਹੁੰਚੇ ਹਾਂ, ਜਿੱਥੇ ਸਾਡੇ ਨਾਲ ਪਹੁੰਚੇ ਨੇ ਪੰਜਾਬੀ ਲੋਕ ਗਾਇਕ ਦੁਗਾਣਾ ਜੋੜੀ ਬਾਈ shindabrar ਔਰ ਮੈਡਮ ਕਰਮਪ੍ਰੀਤ ਜੀ, ਤੁਸੀਂ ਦੇਖ ਰਹੇ ਹੋ। ਸੋ ਇਸ ਪਰਿਵਾਰ ਨਾਲ ਕਰਦੇ ਆ ਗੱਲਬਾਤ, ਕੀ ਇੱਥੇ ਮਾਹੌਲ ਆ, ਕੀ ਕਿੰਨਾ ਕੁ ਇਹਨਾਂ ਨੂੰ ਡਰ ਪੈਦਾ ਹੋਇਆ ਔਰ ਕਿਹੜੀ ਅੱਜ ਇਹ ਪਰਿਵਾਰ ਜਿਹੜਾ ਬੈਠਾ ਹੈ ਤੇ ਕਿੰਨਾ ਕੁ ਇਹ ਖੁਸ਼ ਬੈਠਾ ਔਰ ਕਿੰਨਾ ਕੁ ਮੁਸੀਬਤ 'ਚ ਬੈਠਾ। ਸੋ ਗੱਲਬਾਤ ਕਰਦੇ ਆ। ਮੈਂ ਬੇਨਤੀ ਕਰਾਂ ਬਾਈ shindabrar ਜੀ ਇਹਨਾਂ ਦੀ ਹਮਦਰਦੀ ਲਈ ਅੱਗੇ ਆਏ ਨੇ। ਸੋ ਬਾਈ shindabrar ਜੀ, ਇਹਨਾਂ ਨਾਲ ਕਰਦੇ ਆ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ, DELHI CRIME NEWS ਦੇ ਸਾਰੀ ਟੀਮ ਨੂੰ ਸਾਡੇ ਵੱਲੋਂ ਜੀ ਆਇਆਂ ਨੂੰ, thank you. ਗੱਲ ਕੀ ਤੁਸੀਂ ਵੀ ਪਹੁੰਚੇ ਹੋ ਤੇ ਅਸੀਂ ਵੀ ਪਹੁੰਚੇ ਹਾਂ ਇੱਕ ਭੈਣ ਭਰਾਵਾਂ ਦੇ ਤੌਰ ਤੇ, ਕਿਉਂਕਿ ਹਫੜਾ ਦਫੜੀ ਜਿਹੜੀ ਹੈ ਸਾਰਿਆਂ ਦੇ ਮੱਚੀ ਪਈ ਹੈ, ਹਨਾ। ਤੇ ਗੱਲਬਾਤ ਇਹ ਹੈ ਵੀ ਆਪਾਂ ਤਾਂ ਹਮਦਰਦੀ ਵਾਸਤੇ ਆਏ ਹਾਂ, ਜਿੰਨੇ ਜੋਗੇ ਆਪਾਂ ਨਾਲ ਖੜੇ ਹਾਂ। ਸਾਰੇ ਕਲਾਕਾਰ ਅੱਡੋ ਅੱਡ ਜਿਵੇਂ ਜਿਵੇਂ ਲੋਟ ਲੱਗਦਾ ਹੈ, ਆਪਦੇ ਆਪਦੇ ਰਿਲੇਸ਼ਨ ਹੁੰਦੇ ਆ ਜਾਂ ਨੇੜਤਾ ਹੁੰਦੀ ਹੈ, ਨੇੜਤਾ ਵਾਸਤੇ ਆਉਂਦੇ ਆ। ਤੇ ਮੈਂ ਇਹਨਾਂ ਕੋਲੇ ਆਇਆ, ਮੇਰੀਆਂ ਭੈਣਾਂ ਵੀ ਹੈ, ਭਰਾ ਵੀ ਹੈ, ਸਾਰੇ ਇਹਨਾਂ ਨੂੰ ਪੁੱਛ ਲੈਂਦੇ ਆਪਾਂ ਵੀ ਤੁਹਾਨੂੰ ਜਦੋਂ ਰਾਤ ਨੂੰ ਕੋਈ ਬੰਬ ਧਮਾਕਾ ਚੱਲਦਾ ਨੇੜੇ ਤੇ ਕਿੰਨਾ ਕੁ ਖਤਰਾ, ਕੀ ਪ੍ਰੋਬਲਮ ਆਉਂਦੀ ਹੈ। ਬਾਕੀ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਜਾਂ ਇਸ ਪਿੰਡ ਦੇ ਵਿੱਚੋਂ ਵੀ ਟਰਾਲੀਆਂ ਜਾਂ ਕੋਈ ਹੋਰ ਗੱਡੀਆਂ ਲੋਡ ਹੋ ਕੇ ਸਮਾਨ ਦੀਆਂ ਬਾਹਰ ਜਾ ਰਹੀਆਂ, ਤੁਹਾਡਾ ਕੀ ਹਿਸਾਬ ਕਿਤਾਬ ਹੈ? ਤੁਸੀਂ ਕਿਸੇ ਪਾਸੇ ਕੋਈ ਜਾਣ ਦਾ ਪਲਾਨ ਬਣਾਇਆ ਜਾਂ ਤੁਸੀਂ ਸਿਸਟਮ ਦੇ ਵਿੱਚ ਸੈੱਟ ਬੈਠੇ ਆ? ਬਾਈ ਜੀ ਨੂੰ ਮਿਲ ਲੈਂਦੇ ਆ, ਬਾਕੀ ਸਾਰੇ ਬੈਠੇ ਆ, ਅੱਡੋ ਅੱਡ ਆਪਣੇ ਵਿਚਾਰ ਦੱਸਣਗੇ। ਆਪਣਾ ਪਰਿਵਾਰ ਹੈ, ਕੋਈ ਆਪਾਂ ਉਸ ਤਰ੍ਹਾਂ ਦੀ ਕੋਈ ਐ ਨਹੀਂ ਵੀ ਓਪਰੀ ਗੱਲ ਨਹੀਂ ਗੀ। ਬਾਈ ਜੀ,
ਬਾਈ ਜੀ ਨੇ ਮੈਨੂੰ ਜੀ ਦੱਸੋ ਯਾਰ।
ਕਿਵੇਂ ਤੁਸੀਂ ਖਤਰੇ ਚੋਂ ਬਾਹਰ ਹੋ?
ਹੋਰ।
ਮਨੂ ਜੀ, ਕੀ ਲੱਗ ਰਿਹਾ ਤੁਹਾਨੂੰ?
ਲੱਗ ਗਏ ਰੇ ਜੀ, ਖਤਰਾ ਤਾਂ ਹੈਗਾ ਜੀ ਬਹੁਤ। ਸਾਰੇ ਆਂਢ ਗੁਆਂਢ ਉੱਠੀ ਜਾਂਦੇ ਆ। ਮੂੰਬਾ ਪਿੰਡ ਉੱਠ ਗਿਆ, ਕਾਦੂ ਉੱਠ ਗਿਆ, ਪੱਕਾ ਚਿਸ਼ਤੀ ਵੀ ਉੱਠ ਗਿਆ ਤੇ ਅੱਜ ਆਸ ਵਾਲਾ ਵੀ ਚੱਲਿਆ।
ਇਹ ਤੁਹਾਡੇ ਆਸ-ਪਾਸ ਦੇ ਕਾਫੀ ਪਿੰਡ ਆ ਜਿਹੜੇ ਲੋਕ ਘਰੋਂ ਬੇਘਰ ਹੋ ਕੇ ਪਿੰਡ ਛੱਡ ਕੇ ਜਾ ਰਹੇ ਆ, ਲੇਕਿਨ ਤੁਸੀਂ ਅਜੇ ਤੱਕ ਆਪਦੇ ਘਰ ਬੈਠੇ ਹੋ। ਵੈਸੇ ਤਾਂ ਪਰਮਾਤਮਾ ਕਰੇ ਤੁਸੀਂ ਘਰ ਹੀ ਬੈਠੇ ਰਹੋ, ਕੋਈ ਇਦਾਂ ਦੀ ਗੱਲਬਾਤ ਨਾ ਹੋਵੇ, ਪਰ ਜਿੱਥੋਂ ਤੱਕ ਤੁਹਾਨੂੰ ਆਰਡਰ ਪ੍ਰਸ਼ਾਸਨ ਦੇ ਹੋ ਚੁੱਕੇ ਆ, ਤੁਸੀਂ ਅਜੇ ਤੱਕ ਕੋਈ ਮਨ ਬਣਾਇਆ ਜਾਣ ਦਾ ਜਾਂ ਨਹੀਂ?
ਮਨ ਬਣਾਇਆ ਜੀ, ਇੱਕ ਅੱਧੇ ਦਿਨ ਤੱਕ ਜਾਵਾਂਗੇ। ਇੱਕ ਵਾਰ ਤਾਂ ਇੱਥੇ ਹੀ ਰਹਿਣਾ ਪਊਗਾ, ਕਿਉਂਕਿ ਚੋਰਾਂ ਦਾ ਵੀ ਡਰ ਹੈਗਾ ਜੀ। ਜੇ ਘਰ ਛੱਡ ਕੇ ਜਾਂਦੇ ਹਾਂ, ਪਿੱਛੋਂ ਚੋਰੀ ਦਾ ਵੀ ਡਰ ਆ, ਚੋਰੀ ਚਾਰੀ ਵੀ ਹੋ ਜਾਂਦੀ ਹੈ ਜੀ।
ਹਾਂਜੀ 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 ਹਾਂਜੀ। ਬਰਾੜ ਸਾਹਿਬ, ਤੁਸੀਂ ਲੋਕਾਂ ਦੀ ਮਦਦ ਲਈ ਬਾਹਰ ਨਿਕਲੇ ਹੋ, ਅੱਜ fazilka ਬਾਰਡਰ ਤੇ ਦੌਰੇ ਤੇ ਨਿਕਲੇ, ਕਾਫੀ ਪਿੰਡਾਂ 'ਚ ਗਏ ਹੋ, ਸੋ ਇਸ ਪਰਿਵਾਰ ਨਾਲ ਆਏ ਹੋ ਤੇ ਜੇ ਕੀ ਤੁਸੀਂ ਇਹਨਾਂ ਦੀ ਕਿੱਥੋਂ ਤੱਕ ਕਿੰਨੀ ਕੁ ਮਦਦ ਕਰ ਸਕਦੇ ਹੋ, ਕੀ ਮਦਦ ਕਰ ਸਕਦੇ
ਪਸ਼ੂ ਵੀ ਹੈਗੇ ਆ, ਪਸ਼ੂਆਂ ਦਾ ਵੀ ਧਿਆਨ ਰੱਖਣਾ ਪੈਂਦਾ।
ਬਾਈ ਜੀ, ਮੈਂ ਹਰ ਪੱਖੋਂ ਜਿੰਨੇ ਜੋਗਾ ਮੈਂ ਹਰ ਪੱਖੋਂ ਤਿਆਰ ਹਾਂ।
ਹੋ? ਦੱਸੋ ਜੀ ਸਰ।
ਮੈਂ ਤਾਂ ਇਹਨਾਂ ਨੂੰ ਇਹੀ ਕਹਿਣ ਆਇਆ ਵੀ ਜੇ ਤੁਹਾਨੂੰ ਉੱਠਣ ਦੀ ਲੋੜ ਪੈਂਦੀ ਹੈ, ਉੱਠਣਾ ਤਾਂ ਪੈਣਾ ਹੀ, ਕਿਉਂਕਿ ਜਦੋਂ ਸਾਰੇ ਉੱਠੀ ਜਾਂਦੇ ਆ ਖਤਰਾ ਤਾਂ ਵਧੂਗਾ, ਹਨਾ, ਵਾਧਾ ਹੀ ਨਜ਼ਰ ਆ ਰਿਹਾ।
ਹਾਂਜੀ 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 ਹਾਂਜੀ।
ਆਪਾਂ ਜਿਵੇਂ ਜਿਵੇਂ ਜਿੱਥੇ ਜਿੱਥੇ ਮਿਲਦੇ ਆ ਸਾਰੇ ਇਹੀ ਗੱਲ ਕਹਿੰਦੇ ਆ। ਪਰ ਮੈਂ ਕਹਿਣਾ ਵੀ ਮੇਰੇ ਕੋਲੇ ਜਿੰਨਾ ਕੁ ਵੀ ਹੈਗਾ ਜਗ੍ਹਾ, ਉਹਦੀ ਐਡਜਸਟਮੈਂਟ ਕਰਾਂਗੇ ਆਪਾਂ ਭੈਣਾਂ ਭਰਾਵਾਂ ਵਾਂਗੂ, ਜਿੰਨਾ ਚਿਰ ਵਕਤ ਟਪਾਇਆ ਇਕੱਠਿਆਂ ਨੇ ਟਪਾਵਾਂਗੇ। ਮੇਰੇ ਵੱਲੋਂ ਜੀ ਆਇਆਂ ਨੂੰ ਆ। ਮੈਂ ਇਹਨਾਂ ਨੂੰ ਇਹੀ ਕਹਿਣ ਆਇਆ ਅੱਜ ਵੀ ਜਦੋਂ ਮਰਜ਼ੀ ਮੈਨੂੰ ਫੋਨ ਕਰ ਦਿਓ ਤੇ ਆ ਜਾਓ ਬਾਈ, ਉੱਥੇ ਆ ਜਾਓ, ਮੇਰੇ ਕੋਲੇ ਆ ਜਾਓ।
ਆ ਭੈਣ ਜੀ, ਤੁਸੀਂ ਕੋਈ ਮਾੜਾ ਜਿਹਾ ਦੱਸ ਦਿਓ ਕਿ ਤੁਹਾਨੂੰ ਜੇ ਮੰਨ ਲਓ ਕੱਲ ਨੂੰ ਜਾਂ ਪਰਸੋਂ ਤੁਹਾਨੂੰ ਘਰ ਛੱਡ ਕੇ ਜਾਣਾ ਪੈਂਦਾ ਤਾਂ ਕਿੱਦਾਂ ਦਾ ਮਹਿਸੂਸ ਹੋਊਗਾ ਤੁਹਾਨੂੰ ਆਪਣਾ ਘਰ ਛੱਡ ਕੇ?
ਮਹਿਸੂਸ ਤਾਂ ਇਵੇਂ ਹੀ ਹੋਊਗਾ ਵੀ ਭਈ ਔਖਾ ਹੀ ਹੈ ਕੰਮ,
ਔਖਾ ਹੈ
ਔਖਾ ਹੀ।
ਵੀ ਕਿਵੇਂ ਪਸ਼ੂ ਲਿਜਾਵਾਂਗੇ ਤੇ ਕੀ ਕਰਾਂਗੇ,
ਘਰ ਛੱਡ ਕੇ ਜਾਣਾ ਔਖਾ।
ਠੀਕ ਹੈ।
ਪਿੱਛੋਂ ਵੀ ਚੋਰੀ ਹੋ ਜਾਵੇਗੀ ਸਮਾਨ।
ਪਸ਼ੂਆਂ ਦਾ ਵੀ ਬਹੁਤ ਔਖਾ ਨਾ।
ਹਾਂ, ਲੋਕੀ ਲੈ ਜਾਣਗੇ ਸਮਾਨ ਸਾਰਾ ਚੱਕ ਕੇ,
ਹਾਂ,
ਫਿਰ ਕੀ ਕਰਾਂਗੇ ਪਰਿਵਾਰ ਨੂੰ?
ਸੋ ਤੁਸੀਂ ਸੁਣਦੇ ਪਏ ਹੋ ਆਪਦੇ ਕੰਨਾਂ ਨਾਲ ਲੋਕਾਂ ਦਾ ਕੀ ਕਹਿਣਾ। ਲੋਕ ਬੜੇ ਡਰ 'ਚ ਸਹਿਮੇ ਹੋਏ ਆਪਣੇ ਘਰ ਬੈਠੇ ਨੇ, ਕਿਉਂਕਿ ਜੰਗ ਦਾ ਤਣਾਅ ਜਿਹੜਾ ਰਾਤ ਦਿਨ ਇੱਥੇ ਗੋਲਾਬਾਰੀ ਹੁੰਦੀ ਰਹਿੰਦੀ ਹੈ ਤੇ
ਹਾਂ, ਡਰ ਤਾਂ
ਰਾਤ ਨੂੰ
ਉਹਦੇ ਤਣਾਅ 'ਚ ਜਿਹੜੇ
ਰਾਤ ਨੂੰ ਗੋਲਾਬਾਰੀ ਹੋਈ ਸੀਗੀ, ਉੱਪਰੋਂ ਪਿੰਡ ਦੇ ਉੱਪਰੋਂ ਲੰਘ ਕੇ ਗਈਆਂ
ਜਿਹੜਾ ਰਾਤ ਨੂੰ ਵੀ। ਅੱਛਾ।
ਠੀਕ ਹੈ।
ਮਿਜ਼ਾਈਲਾਂ, ਤੇ ਉਹ
ਹਾਂ ਵੀ। ਨਹੀਂ, ਉਹ ਤਾਂ ਚਲੇ ਗਈ।
ਉਹਦਾ ਤਾਂ ਮਨ ਬਹੁਤ ਦੁਖੀ ਹੁੰਦਾ ਵੀ ਬਹੁਤ।
ਉਹਨਾਂ ਦਾ ਕਹਿਣਾ ਵੀ ਸਾਡੇ ਕੋਠੇ ਉੱਤੋਂ ਦੀ ਜਦੋਂ ਮਜੈਲਾਂ ਲੰਘਦੀਆਂ, ਖੜਕਾ ਦੜਕਾ ਹੁੰਦਾ ਤੇ ਬਹੁਤ ਜ਼ਿਆਦਾ ਜਿਹੜਾ ਸਾਨੂੰ ਸਹਿਮ ਡਰ ਦਾ ਬਣਿਆ ਰਹਿੰਦਾ, ਡਰ ਬਣਿਆ ਰਹਿੰਦਾ। ਸੋ ਬਹੁਤ ਮਾੜਾ ਜਿਹੜਾ ਵਕਤ ਚੱਲ ਰਿਹਾ। ਸੋ ਗੱਲ ਕਰੀਏ ਤਾਂ ਕਲਾਕਾਰਾਂ ਦੀ ਦੁਨੀਆ ਚੋਂ ਜਨਾਬ shindabrar ਜੀ, ਮੈਡਮ ਕਰਨਪ੍ਰੀਤ ਜੀ ਇੱਥੇ ਪਹੁੰਚੇ ਨੇ ਇਹਨਾਂ ਦੀ ਹਮਦਰਦੀ ਵਾਸਤੇ ਔਰ ਇਹਨਾਂ ਨੂੰ ਖੁੱਲੇ ਦਿਲ ਨਾਲ ਕਹਿ ਰਹੇ ਨੇ ਜਿੰਨੇ ਜੋਗੇ ਆ ਅਸੀਂ ਤੁਹਾਡੇ ਨਾਲ ਖੜੇ ਆ, ਸਾਡੇ ਕੋਲ ਆ ਕੇ ਰਹਿਣਾ, ਜਿੰਨੇ ਦਿਨ ਵੀ ਤੁਹਾਡੀ ਮੁਸ਼ਕਲ ਆ ਅਸੀਂ ਕਟਵਾਉਣ ਲਈ ਤਿਆਰ ਆ, ਜੋ ਵੀ ਅਸੀਂ ਕਰ ਸਕਦੇ ਆ ਅਸੀਂ ਤਿਆਰ ਆ। ਤਾਂ ਮੈਂ ਥੋੜੀ ਜਿਹੀ ਗੱਲਬਾਤ ਕਰਾ ਦਿਆਂ ਮੈਡਮ ਕਰਨਪ੍ਰੀਤ ਜੀ। ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ ਕਿ ਤੁਹਾਨੂੰ ਕਿਸੇ ਵੀ ਗੱਲ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ। ਜਿੰਨੇ ਜੋਗੇ ਹਾਂ ਅਸੀਂ ਤੁਹਾਡੇ ਨਾਲ ਖੜੇ ਹਾਂ, ਤੁਸੀਂ ਘਬਰਾਉਣਾ ਨਹੀਂ। ਜਦੋਂ ਵੀ ਰਾਤ ਬਰਾਤੇ ਚਾਹੇ ਦਿਨੇ ਵੀ ਤੁਹਾਨੂੰ ਪ੍ਰੋਬਲਮ ਪੈਂਦੀ ਹੈ, ਜਦੋਂ ਮਰਜ਼ੀ ਸਾਡੇ ਘਰ ਆਇਓ, ਤੁਹਾਨੂੰ welcome. ਕਦੇ ਵੀ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ। ਮੈਂ ਤਾਂ ਕਹਿੰਦੀ ਹਾਂ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ, ਮੇਰੇ ਵੀਰਾਂ ਤੇ, ਮੇਰੀਆਂ ਭੈਣਾਂ ਤੇ। ਤੁਸੀਂ ਸਾਰੇ ਠੀਕ ਠਾਕ ਰਹੋ ਜਿੱਥੇ ਵੀ ਹੋ ਤੁਸੀਂ ਬੈਠੇ ਹੋ। ਪਰ ਇਹ ਬਹੁਤ ਮਾੜਾ ਹੋ ਰਿਹਾ। ਮੈਂ ਕਹਿੰਦੀ ਹਾਂ ਕਦੇ ਵੀ ਕਿਸੇ ਨੂੰ ਘਰ ਛੱਡਣਾ ਨਾ ਪਵੇ, ਪਰ ਜੇ ਛੱਡਣਾ ਵੀ ਪਵੇ ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ, ਜਿੰਨੇ ਜੋਗੇ ਹਾਂ ਤੁਹਾਡੇ ਨਾਲ ਖੜੇ ਹਾਂ ਜੀ। Thank you.
ਤੇ ਕਰਨਪ੍ਰੀਤ ਜੀ, ਇੱਕ ਤੁਸੀਂ ਹੋਰ ਜਿਹੜੇ ਚਲੋ ਲੋਕਾਂ ਦੀ ਤਾਂ ਆਪਾਂ ਤੁਸੀਂ ਗੱਲ ਕਰ ਲਈ ਵੀ ਨਾ ਹਨਾ, ਪਰ ਜਿਹੜੇ ਸਰਹੱਦਾਂ ਤੇ ਫੌਜੀ ਵੀਰ ਆਪਣੇ ਲਈ ਅੱਜ ਗੋਲਾਬਾਰੀ ਦੇ ਜਾਂ ਤੋਪਾਂ ਦੇ ਜਾਂ ਉਹਨਾਂ ਦੇ ਮੂੰਹ 'ਚ ਖੜੇ ਨੇ ਆਪਣੀਆਂ ਹਿੱਕਾਂ ਡਾਹ ਕੇ ਜਾਨ ਕੁਰਬਾਨ ਲਈ ਕਰ ਕਿਸੇ ਕੋਈ ਉਹਨਾਂ ਨੂੰ ਡਰ ਪਾਉਣੇ, ਉਹਨਾਂ ਬਾਰੇ ਤੁਸੀਂ ਕੀ ਹੁਣ ਕਹਿਣਾ ਚਾਹੋਗੇ?
ਹਾਂਜੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਬ੍ਰਦਰ ਆ ਜੋ, ਉਹ ਵੀ ਆਰਮੀ 'ਚ ਆ। ਮੈਂ ਸਾਰਿਆਂ ਨੂੰ ਵੀਰ ਸਮਝਦੀ ਹਾਂ ਜੋ ਦੇਸ਼ ਦੀ ਸੇਵਾ ਕਰ ਰਹੇ ਆ ਅੱਜ।
ਅੱਛਾ ਜੀ।
ਉਹਨਾਂ ਨੂੰ ਵੀ ਵਾਹਿਗੁਰੂ ਤੰਦਰੁਸਤੀ ਬਖਸ਼ੇ, ਲੜਾਈ ਲੜ ਰਹੇ ਆ, ਉਹਨਾਂ ਨੂੰ ਹਿੰਮਤ ਬਖਸ਼ੇ। ਪਰ ਮੈਂ ਇਹ ਕਹਿੰਦੀ ਆ ਕਿ ਕਿਸੇ ਤੇ ਮਾੜਾ ਸਮਾਂ ਨਾ ਆਵੇ, ਵੀਰ ਮੇਰੇ ਚੜ੍ਹਦੀਆਂ ਕਲਾਂ 'ਚ ਰਹਿਣ। ਫੌਜੀ ਵੀਰਾਂ ਨੂੰ ਮੈਂ ਸਦਾ ਖੁਸ਼ ਵੇਖਣਾ ਚਾਹੁੰਦੀ ਹਾਂ ਕਿ ਮੇਰੇ ਵੀਰ ਤੇ ਵਾਹਿਗੁਰੂ ਸਦਾ ਹੀ ਮਿਹਰ ਭਰਿਆ ਹੱਥ ਰੱਖੇ। Thank you.
ਸੋ ਬਹੁਤ ਵਧੀਆ ਜਿਹੜੀਆਂ ਗੱਲਾਂ ਕੀਤੀਆਂ ਦੁਗਾਣਾ ਜੋੜੀ ਜਨਾਬ shindabrar, ਮੈਡਮ ਕਰਨਪ੍ਰੀਤ ਜੀ, ਔਰ ਵੀਰਾਂ ਦਾ ਜਿਹੜਾ ਦੁੱਖ ਸੁਣ ਕੇ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਆਪਣੀ ਜਾਣੀ ਕਿ ਦਿੱਲੀ crimenews ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਅੱਜ ਵਕਤ ਪਏ 'ਚ ਮੋਢੇ ਨਾਲ ਮੋਢਾ ਲਾ ਕੇ ਖੜੇ, ਆਪਣੇ ਘਰ ਤੋਂ ਚੱਲ ਕੇ ਇਹਨਾਂ ਦੇ ਘਰ ਤੱਕ ਪਹੁੰਚੇ ਨੇ ਇਹਨਾਂ ਦੀ ਹਮਦਰਦੀ ਵਾਸਤੇ। ਜੁੜੇ ਰਹਿਣਾ ਸਾਡੇ ਨਾਲ, ਮਿਲਦੇ ਹਾਂ ਫੇਰ ਜਲਦੀ ਅਗਲੀ ਰਿਪੋਰਟ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।
Delhi crime nationalnews, ਨਜ਼ਰ ਸਭ ਪਰ।